ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਕਿਸੇ ਵੀਰ ਨੇ ਮੱਕੀ ਬੀਜੀ ਹੋਈ ਹੈ ਤਾਂ ਉਹ ਇਹ ਵੀਡੀਓ ਨੂੰ ਧਿਆਨ ਨਾਲ ਦੇਖੋ। ਜੇਕਰ ਮੱਕੀ ਦੇ ਬੂਟੇ ਕਿਸੇ ਵਜ੍ਹਾ ਕਰਕੇ ਸੁੱਕ ਰਹੇ ਨੇ, ਹੋ ਸਕਦਾ ਹੈ ਉਹ ਸੋਕੇ ਜਾਂ ਲੋਬ ਚੱਲਣ ਕਰਕੇ ਸੁੱਕ ਰਹੇ ਹੋਣ, ਪਰ ਉਹਨਾਂ ਬੂਟਿਆਂ ਨੂੰ ਪੱਟ ਕੇ ਦੇਖੋ ਵੀ ਕਿਤੇ ਸੁੰਡੀ ਤਾਂ ਨਹੀਂ। ਆਹ ਦੇਖੋ ਬੂਟੇ ਦਾ ਹਾਲ ਕੀ ਕੀਤਾ ਸੁੰਡੀ ਨੇ। ਆਹ ਸੁੰਡੀ ਬੂਟੇ ਦੇ ਜੜ੍ਹ 'ਚ ਪੈ ਕੇ ਬੂਟੇ ਨੂੰ ਬਿਲਕੁਲ ਖਤਮ ਕਰ ਦਿੰਦੀ ਹੈ। ਜੇਕਰ ਸੁੰਡੀ ਉੱਪਰਲੇ ਪਾਸੇ ਪੈਂਦੀ ਹੈ ਬੂਟੇ ਦੇ, ਤਾਂ ਬੂਟੇ 'ਤੇ ਹੌਲੀ ਹੌਲੀ ਹਮਲਾ ਹੁੰਦਾ ਗਾ, ਪਰ ਜੇਕਰ ਜੜ੍ਹ ਦੇ ਵਿੱਚ ਚਲੀ ਜਾਂਦੀ ਹੈ ਤਾਂ ਉਹ ਬੂਟੇ ਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਸੁਕਾ ਦਿੰਦੀ ਹੈ। ਆਹ ਦੇਖੋ ਬੂਟਾ, ਇਹਨੂੰ ਉੱਪਰਲੇ ਪਾਸਿਓਂ ਸੁੰਡੀ ਦਾ ਹਮਲਾ ਹੋਇਆ ਹੋਇਆ ਹੈਗਾ। ਜੇਕਰ ਤੁਹਾਨੂੰ ਵੀ ਲੱਗਦਾ ਤੁਹਾਡੀ ਮੱਕੀ ਇਸ ਤਰ੍ਹਾਂ ਹੋ ਰਹੀ ਹੈ ਤਾਂ ਤੁਰੰਤ ਸੁੰਡੀ ਵਾਲੀ ਸਪਰੇਅ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਵੀਰ ਦਾ ਨੁਕਸਾਨ ਨਾ ਹੋਵੇ। ਧੰਨਵਾਦ ਜੀ।